ਲੁਟੇਰਿਆਂ ਨੇ ਪੁਲਿਸ ਨੂੰ ਵੇਖ ਕੇ ਛੱਤ ਤੋਂ ਮਾਰੀ ਛਾਲ, ਟੁੱਟੀਆਂ ਲੱਤਾਂ। ਤੁਸੀਂ ਵੀ ਦੇਖੋ ਕੀ ਕੁਝ ਬਣਿਆ ਇਹਨਾਂ ਦਾ ਹਾਲ। ਤੁਹਾਨੂੰ ਦੱਸ ਦਈਏ ਕਿ ਇੱਕ ਲੁੱਟ ਖੋਹ ਦੀ ਵਾਰਦਾਤ ਦੇ ਵਿੱਚ ਇਹਨਾਂ ਦੋਨਾਂ ਨੂੰ ਜਦੋਂ ਪੁਲਿਸ ਅਰੈਸਟ ਕਰਨ ਜਾਂਦੀ ਹੈ ਤਾਂ ਇਹਨਾਂ ਵੱਲੋਂ ਕੋਠੇ ਤੋਂ ਛਾਲ ਮਾਰ ਦਿੱਤੀ ਜਾਂਦੀ ਹੈ, ਤਾਂ ਜਿਸ ਦੇ ਚਲਦੇ ਇਸ ਦੀ ਲੱਤ ਜਿਹੜਾ ਆ ਉਹ ਟੁੱਟ ਚੁੱਕੀ ਹੈ। ਤਾਂ ਤੁਸੀਂ ਵੀ ਦੇਖ ਸਕਦੇ ਹੋ।
ਕੰਮ ਕਰਦਾ ਸੀ। ਆਪਣਾ ਕੰਮਕਾਜ ਕਰਕੇ ਆਪਣੇ ਮੋਟਰਸਾਈਕਲ ਤੋਂ ਜਦੋਂ ਇਹ ਆਪਣੇ ਘਰੇ ਜਾ ਰਿਹਾ ਸੀ, ਰਾਹ ਦੇ ਵਿੱਚ ਇਹਨੂੰ ਰੋਕ ਕੇ ਤਿੰਨ ਬੰਦੇ ਨੇ ਇਹਦੇ ਨਾਲ ਚੱਕੂ ਦੇ ਨਾਲ ਹਮਲਾ ਕੀਤਾ, ਇਹਨੂੰ ਬੁਰੀ ਤਰ੍ਹਾਂ ਘਾਇਲ ਕਰਤਾ ਔਰ ਇਹਦੇ ਕੋਲ ਜਿਹੜਾ ਪੈਸਾ ਸੀਗਾ, 4 ਤੋਂ 5 ਲੱਖ ਇਹਦੇ ਕੋਲ ਪੈਸਾ ਸੀਗਾ, ਉਹ ਪੈਸਾ ਦੀ ਖੋਹ ਕਰਕੇ ਉਹ ਇੱਥੋਂ ਭੱਜ ਗਏ। ਉਹ ਦੌਰਾਨ ਇਹਨਾਂ ਦੇ ਮੂੰਹ ਬੰਨੇ ਹੋਏ ਸੀ, ਬਟ ਕਿਸੇ ਜਿਸ ਹਿਸਾਬ ਨਾਲ ਇਹਦੇ ਨਾਲ ਲੜਾਈ ਝਗੜਾ ਹੋ ਰਿਹਾ ਸੀ, ਇੱਕ ਦਾ ਮੂੰਹ ਇਹਨੇ ਖੁੱਲ ਗਿਆ, ਇਹਦਾ ਕਪੜਾ ਹਟ ਗਿਆ ਉੱਥੋਂ, ਇਹਨੇ ਉਹਨੂੰ ਉਹਦੀ ਪਹਿਚਾਨ ਕਰ ਲਈ। ਇਸ ਕਰਕੇ ਇਸ ਦੇ ਬਿਆਨਾਂ ਦੇ ਆਧਾਰ ਤੇ ਅੱਗੇ ਤੁਰੰਤ ਜਿਹੜੀ ਇਨਫੋਰਮੇਸ਼ਨ ਸੀਗੀ ਉਹ ਡੀਐਸਪੀ ਸਾਹਿਬ ਨੂੰ ਪਾਸ ਔਨ ਕੀਤੀ ਗਈ। ਐਸਐਸਪੀ ਸਾਹਿਬ ਦੇ ਕਹਿਣ ਤੇ ਆਧਾਰ ਤੇ ਸਾਰੇ ਜਿਹੜਾ ਖਮਾਣੋ ਸਬ ਡਿਵੀਜ਼ਨ ਹੈ ਉਹਦੀ ਨਾਕੇਬੰਦੀ ਕੀਤੀ ਗਈ ਔਰ ਇਹ ਸਾਰੀ ਟਾਸਕਿੰਗ ਅੰਡਰ ਸੁਪਰਵਿਜ਼ਨ ਖਮਾਣੋ ਆਪਣੇ ਰਵਿੰਦਰ ਕਾਹਲੋਂ ਸਾਹਿਬ ਦੇ ਅੰਡਰ ਇਹ ਹੋਇਆ ਹੈ ਔਰ ਇਹਨਾਂ ਨੇ ਵੱਖ-ਵੱਖ ਟੀਮਾਂ ਨੂੰ ਟਾਸਕਿੰਗ ਦੇ ਕਰਕੇ ਨਾਲ ਦੇ ਨਾਲ ਕਾਫੀ ਥਾਵਾਂ ਤੇ ਰੇਡ ਕਰਨੀ ਸ਼ੁਰੂ ਕੀਤੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਖਮਾਣੋ ਥਾਣੇ ਦੇ ਵਿੱਚ ਅੰਡਰ ਸੁਪਰਵਿਜ਼ਨ ਐਸਐਚਓ ਇਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਜਿਹੜੇ ਤਿੰਨੋਂ ਮੁਲਜ਼ਮ ਸੀਗੇ ਉਹਨਾਂ ਦੀ ਅਰੈਸਟ ਕੀਤੀ ਹੈ। ਨਾਲ ਦੇ ਅਰੈਸਟ ਦੇ ਨਾਲ ਦੇ ਨਾਲ 100% ਜਿਹੜੀ ਇਸ ਦੀ ਰਿਕਵਰੀ ਸੀਗੀ ਮਾਲ ਦੀ, ਉਹ ਰਿਕਵਰੀ ਕੀਤੀ ਹੈ ਔਰ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਾ ਸੀ, ਜਿਹੜੇ ਇਹਨਾਂ ਨੇ ਹਥਿਆਰ ਦੀ ਵਰਤੋਂ ਕੀਤੀ ਸੀ, ਉਹ ਸਾਰਾ ਕੁਝ ਇਹਨਾਂ ਨੇ ਰਿਕਵਰ ਕੀਤਾ ਹੈ। ਇਹ ਬੜਾ ਹੀ ਕਾਬਿਲੇ ਤਾਰੀਫ ਕੰਮ ਹੈ, ਜਿਹਦੇ ਵਿੱਚ ਮੈਂ ਕਹਿਣਾ ਚਾਹੂੰਗਾ ਕਿ ਡੀਐਸਪੀ ਸਾਹਿਬ ਨੇ ਔਰ ਖਮਾਣੋ ਦੀ ਜਿਹੜੀ ਪੁਲਿਸ ਟੀਮ ਹੈ, ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਜਿਹੜੇ ਬੰਦੇ ਨੇ ਇਹ ਬਾਮਰੀ ਦੇ ਹੈਗੇ ਔਰ ਇਹ ਜਿਹੜਾ ਮੇਨ ਇਹਦਾ ਮਾਸਟਰਮਾਈਂਡ ਹੈ, ਉਹ ਮਾਸਟਰਮਾਈਂਡ ਸੀਗਾ ਕਰਨਵੀਰ। ਕਰਨਵੀਰ ਜਿਹੜਾ ਸੀਗਾ, ਇਹਦੀ ਜਾਣ ਪਛਾਣ ਸੀਗੀ ਪਹਿਲੇ ਹੀ ਜਿਹੜਾ ਮੁਦਈ ਹੈ ਉਹਦੇ ਨਾਲ। ਇਹ ਉਹਦੀ ਦੁਕਾਨ ਦੇ ਵਿੱਚ ਆਂਦਾ ਸੀ। ਇਹਨੂੰ ਇਹ ਪਤਾ ਸੀ ਕਿ ਕਿਸ ਹਿਸਾਬ ਨਾਲ ਇਹ ਪੈਸਾ ਇਕੱਠਾ ਕਰਦਾ ਹੈ, ਕਿਸ ਹਿਸਾਬ ਨਾਲ ਲੈ ਕਰਕੇ ਕਿੱਥੇ ਜਾਂਦਾ ਹੈ। ਤੋ ਇਹ ਪਲਾਨਿੰਗ ਇਹਨੇ ਆਪਣੇ ਇੱਕ ਇਹਦਾ ਹੀ ਪਿੰਡ ਦਾ ਕੋਈ ਬੰਦਾ ਸੀਗਾ ਉਹਦੇ ਨਾਲ, ਪਲੱਸ ਆਪਣਾ ਇੱਕ ਇਹਦਾ ਯਾਰ ਮਿੱਤਰ ਸੀਗਾ, ਉਹਨੂੰ ਤਿੰਨੋਂ ਨੂੰ ਇਹਨਾਂ ਨੇ ਇਕੱਠੇ ਹੋ ਕਰਕੇ ਪਲਾਨਿੰਗ ਕੀਤੀ ਹੈ ਔਰ ਉਸ ਤੋਂ ਬਾਅਦ ਇਹ ਅਟੈਂਪਟ ਕੀਤਾ ਹੈ। ਇੱਕ ਦਾ ਕ੍ਰਿਮੀਨਲ ਰਿਕਾਰਡ ਹੈ ਜੀ ਔਰ ਬਾਕੀਆਂ ਦੀ ਅਸੀਂ ਜਾਂਚ ਜਾਰੀ ਹੈ।
ਸਰ, ਇਹ ਐਡਿਕਟ ਵੀ ਹੈ, ਨਸ਼ਾ ਨੁਸ਼ਾ ਵੀ ਕਰਦੇ ਆ?
ਨਸ਼ੇ ਦਾ ਹਜੇ ਕੋਈ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ, ਬਟ ਫਿਰ ਵੀ ਅਸੀਂ ਹੁਣ ਤੋਂ, ਕਿਉਂਕਿ ਅਰੈਸਟ ਜਸਟ ਹੋਇਆ ਹੈ ਕਿ ਇਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਹੀ ਬੰਦੇ ਫੜੇ ਹੈ, ਇਸ ਤੋਂ ਬਾਅਦ ਵੀ ਜੇ ਇਹਨਾਂ ਨੇ ਕੋਈ ਇਸ ਤੋਂ ਇਲਾਵਾ ਕੋਈ ਕ੍ਰਾਈਮ ਕੀਤਾ ਹੋਇਆ ਹੈ, ਅਸੀਂ ਉਸ ਦੀ ਵੀ ਜਾਂਚ ਕਰ ਰਹੇ ਹਾਂ, ਜਾਂ ਇਸ ਤੋਂ ਇਲਾਵਾ ਕੋਈ ਹੋਰ ਵਾਰਦਾਤ ਹੈ, ਕੋਈ ਹੋਰ ਇਹਨਾਂ ਦੀ ਕੰਪਲੇਂਟ ਹੈ, ਜੇ ਉਹ ਆਏਗੀ ਅਸੀਂ ਉਸ ਪਾਸੇ ਫਿਰ ਕਾਰਵਾਈ ਕਰਾਂਗੇ।
ਸਰ, ਪੈਸੇ ਸਾਰੇ ਰਿਕਵਰ ਕਰ ਲਏ ਗਏ ਜਿੰਨੇ ਲੁੱਟੇ ਸੀਗੇ?
ਬਿਲਕੁਲ ਜੀ, ਪੈਸੇ ਆਲਮੋਸਟ ਸਾਰੇ ਰਿਕਵਰ ਨੇ। ਹੁਣ ਮਾੜਾ ਮੋਟਾ ਜੇ ਕੋਈ ਇਹਨਾਂ ਨੇ 10-5 ਹਜ਼ਾਰ ਜੇ ਖਰਚ ਕੀਤਾ ਹੋਵੇ, ਉਹ ਵੱਖਰੀ ਗੱਲ ਹੈ। ਅਦਰਵਾਈਜ਼ ਜਿਹੜੀ ਕੰਪਲੇਂਟ ਦੇ ਮੁਤਾਬਿਕ ਪੈਸਾ ਇਹਨਾਂ ਨੇ ਸਾਰਾ ਰਿਕਵਰ ਕਰਾਇਆ। ਇਹਨਾਂ ਦੇ ਕੋਲ ਹੀ ਖੰਜਰ ਜਿਹੜੇ ਹੈਗੇ, ਇਹਨਾਂ ਨੇ ਉਸ ਤੋਂ ਹੀ ਉਹਦੀ ਵਰਤੋਂ ਕੀਤੀ ਸੀ ਔਰ ਇਸ ਤੋਂ ਇਲਾਵਾ ਕੋਈ ਹੋਰ ਹਥਿਆਰ ਜਾਂ ਕਿਸੇ ਹੋਰ, ਦੇਖੋ, ਸਾਡਾ ਮੋਟਿਵ ਹੈਗਾ ਕਿ ਇਹਨਾਂ ਨੇ ਇਕੱਲਾ ਕੋਈ ਇੱਕ ਕ੍ਰਾਈਮ ਕੀਤਾ, ਫਿਰ ਗੱਲ ਵੱਖਰੀ ਹੈ। ਜੇ ਇਸ ਤੋਂ ਪਹਿਲੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਕ੍ਰਾਈਮ ਕੀਤਾ ਹੋਣਾ, ਤਾਂ ਅਸੀਂ ਉਸ ਦੀ ਜਾਂਚ ਕਰ ਰਹੇ ਹਾਂ ਬੇਸਿਕਲੀ। ਕੋਈ ਹੋਰ ਇਹਨਾਂ ਦਾ ਸਾਥੀ ਹੋਏ, ਕੋਈ ਪਲੈਨਿੰਗ ਦੇ ਵਿੱਚ ਹੋਏ, ਤਾਂ ਉਹ ਜਿਹੜੇ ਪਹਿਲੂ ਹੈ, ਜਿਵੇਂ ਸਾਹਮਣੇ ਆਏਂਗੇ, ਤੁਹਾਨੂੰ ਫਿਰ ਉਹ ਦੱਸਿਆ।